देखो आज गवर्नमेंट कॉलेज रोड ਤੇ ਬੜੀ ਮਸ਼ਹੂਰ ਦੁਕਾਨ ਆ ਫਤਾ ਲਵਾਈ ਉਹਨਾਂ ਦੀ ਸ਼ਾਪ ਤੋਂ ਲੈ ਕੇ ਤੇ ਗੁਰਦੁਆਰਾ ਸਾਹਿਬ ਤੱਕ ਜਿਹੜਾ ਇਹ ਰੋਡ ਦਾ ਬੜਾ ਮਾੜਾ ਹਾਲ ਸੀਗਾ ਪਿੱਛੇ ਮੈਂ ਇੱਕ ਪ੍ਰੋਗਰਾਮ ਤੇ ਵੀ ਆਇਆ ਸੀ ਖੁਦ ਵੀ ਦੇਖਿਆ ਤੇ ਕਾਫੀ ਟੁਏ ਸੀਗੇ ਸੜਕ ਦੇ ਵਿੱਚ ਬਹੁਤ ਮਾੜਾ ਹਾਲ ਸੀ ਔਰ ਮੈਂ ਵੇਟ ਕਰ ਰਿਹਾ ਸੀ ਸਰਕਾਰ ਦਾ ਕਿ ਸ਼ਾਇਦ ਕੋਈ 3-1.5 ਤਿੰਨ ਸਾਲੇ ਦੀ ਸਰਕਾਰ ਨੂੰ ਹੋ ਗਿਆ ਔਰ ਕੋਈ ਪੈਚ ਅਪ ਵਰਕ ਜਿਹੜਾ ਇਹ ਕਰਾ ਦੇਣ ਪਰ ਨਹੀਂ ਉਹਨਾਂ ਦੀ ਕਿਸਮਤ ਚ ਮੈਨੂੰ ਲੱਗਦਾ ਨਹੀਂ ਕਿ ਉਹ ਕੰਮ ਉਹ ਪਬਲਿਕ ਦਾ ਕਰਨਗੇ ਔਰ ਮੈਂ ਧੰਨਵਾਦ ਕਰਦਾ ਐਮਸੀ ਸਬਾਨ ਸਾਰਿਆਂ ਦਾ ਹੀ ਕਮੇਟੀ ਵਾਲੇ ਜਿੰਨੇ ਵੀ ਤੇ ਕਮੇਟੀ ਪ੍ਰਧਾਨ ਬਲਜੀਤ ਪਾੜਾ ਦਾ ਉਹ ਸਾਰਿਆਂ ਰਲ ਮਿਲ ਕੇ ਜਦੋਂ ਵੀ ਕੋਈ ਕੰਮ ਕਿਤੇ ਫਸਦਾ ਤੇ ਕਿਤੇ ਨਾ ਕਿਤੇ ਕਰਕੇ ਅਸੀਂ ਉਹ ਪੈਸਿਆਂ ਦਾ ਅਰੇਂਜਮੈਂਟ ਕਰਕੇ ਤੇ ਕੰਮ ਕਰਾ ਲੈਨੇ ਅੱਜ ਇਹ ਸੜਕ ਤੇ ਜਿਹੜਾ ਇਹਨੂੰ ਪ੍ਰੀਮਿਕਸ ਪਾ ਕੇ ਸਾਰੀ ਉਹ ਉਹਦੀ ਰੈਨੋਵੇਸ਼ਨ ਕਰ ਦਿੱਤੀ ਹੈ ਸੜਕ ਦੀ ਜਿਹਦੀ ਕੋਸਟਿੰਗ ਲਗਭਗ 15 ਤੋਂ 16 ਲੱਖ ਰੁਪਈਆ ਆਈ ਹੈ ਔਰ ਮੈਨੂੰ ਲੱਗਦਾ ਕਿ ਇਸ ਰੋਡ ਬਣ ਦੇ ਨਾਲ ਸਾਰੇ ਹੀ ਇਲਾਕਾ ਨਿਵਾਸੀ ਜਿਹੜੇ ਆ ਬਹੁਤ ਉਹਨਾਂ ਨੂੰ ਰੀਲਿਫ ਮਿਲੇਗੀ ਔਰ ਖੁਸ਼ੀ ਲੱਗਦੇ ਆ ਕਿਉਂਕਿ ਸਾਰੇ ਆਏ ਆ ਇੱਥੇ ਪਹੁੰਚੇ ਆ ਮੈ ਇਹ ਤੋਂ ਇਹੀ ਸਮਝ ਆਉਂਦੀ ਆ ਕਿ ਬੜੀ ਵੱਡੀ ਮੁਸ਼ਕਲ ਸੀਗੀ ਇਹਨਾਂ ਵਾਸਤੇ ਬੱਚੇ ਸਕੂਲ ਜਾਂਦੇ ਨੇ ਅਕਸਰ ਇੱਥੇ ਆ ਲੱਗੇ ਸਕੂਲ ਵੀ ਆ ਫਿਰ ਗੁਰਦੁਆਰਾ ਸਾਹਿਬ ਸੰਗਤ ਜਾਂਦੀ ਆ ਔਰ ਇਸਰ ਕੇ ਲੋਕਾਂ ਨੂੰ ਕਾਫੀ ਮੁਸ਼ਕਲ ਸੀਗੀ ਔਰ ਨਾਲ ਹੀ ਮੈਂ ਜਿੱਥੇ ਅੱਜ ਇਹ ਕੰਮ ਸ਼ੁਰੂਆਤ ਕੀਤੀ ਆ ਥੋੜੇ ਦਿਨਾਂ ਬਾਅਦ ਹੀ ਜਿਹੜਾ ਅਸੀਂ ਪੂਰੀ ਸਪੀਡ ਦੇ ਨਾਲ ਵਾਰਡ ਵਾਈਜ਼ ਕੱਲੀ-ਕੱਲੀ ਵਾਰਡ ਚ ਨਾਲ ਉਸ ਵਾਰਡ ਦਾ ਐਮਸੀ ਲੈ ਕੇ ਤੇ ਹਰ ਘਰ ਤੇ ਹਰ ਗਲੀ ਚ ਅਸੀਂ ਜਾਵਾਂਗੇ ਕਿਉਂਕਿ ਮਾੜਾ-ਮੋਟਾ ਪੈਸਿਆਂ ਦਾ ਪ੍ਰਬੰਧ ਅਸੀਂ ਕੀਤਾ ਆ ਮੈਂਬਰ ਪਾਰਲੀਮੈਂਟ ਸਰਦਾਰ ਸੁਜੀਂਦਰ ਸਿੰਘ ਰੰਧਾਵਾ ਉਹ ਵੀ ਤੁਸੀਂ ਸਾਰਿਆਂ ਰਲ ਮਿਲ ਕੇ ਉਹਨਾਂ ਨੂੰ ਐਮਪੀ ਬਣਾਇਆ ਤੇ ਜਿਹੜੇ ਕਦੇ ਵੀ ਅ ਪੈਸਿਆਂ ਪ੍ਰਤੀ ਕੰਮ ਪ੍ਰਤੀ ਜਦੋਂ ਵੀ ਉਹਨਾਂ ਨੂੰ ਕਹੀਏ ਉਹਨਾਂ ਕਦੀ ਨਾ ਨਹੀਂ ਕੀਤੀ ਹੁਣ ਵੀ ਮੈਂ ਉਹਨਾਂ ਨੂੰ ਅੱਜ ਹੀ ਬਲਜੀਤ ਨੂੰ ਪੈਸੇ ਲੈ ਕੇ ਦਿੱਤੇ ਆ ਤੇ ਮੈਂ ਕਿਹਾ ਹੋਰ ਵੀ ਜਿਹੜੇ ਕੋਈ ਬਹੁਤ ਜ਼ਰੂਰੀ ਕੰਮ ਨੇ ਉਹ ਪਹਿਲ ਦੇ ਆਧਾਰ ਦੇ ਉੱਤੇ ਤੁਸੀਂ ਪਾ ਲਓ ਔਰ ਜਿੰਨੇ ਵੀ ਪੈਸੇ ਹੋਰ ਚਾਹੀਦੇ ਆ ਉਹ ਵੀ ਆਪਾਂ ਰੇਂਜ ਕਰਕੇ ਦੇਾਂਗੇ ਸੋ ਪ੍ਰਮਾਤਮਾ ਇਸੇ ਤਰੀਕੇ ਨਾਲ ਮਿਹਰ ਭਰਿਆ ਹੱਥ ਰੱਖੇ ਤੇ ਸਾਡੇ ਤੋਂ ਇਹ ਸੇਵਾ ਕਰਾਉਂਦਾ ਰਵੇ ਤੇ ਅਸੀਂ ਸੇਵਾ ਕਰਦੇ ਰਹੀਏ ਤੇ ਲੋਕਾਂ ਦੀਆਂ ਜਿੰਨੀਆਂ ਮੁਸ਼ਕਲਾਂ ਉਹਨਾਂ ਦੀਆਂ ਹਲ ਕਰਦੇ ਰਹੀਏ ਸੋ ਇੱਕ ਵਾਰ ਫੇਰ ਮੈਂ ਕਮੇਟੀ ਪ੍ਰਧਾਨ ਤੇ ਇਹਨਾਂ ਦੇ ਐਮਸੀ ਸਾਹਿਬਾਨ ਅਕਵਿੰਦਰ ਕੌਰ ਜੀ ਮੈਡਮ ਨਾਲ ਖੜੇ ਨੇ ਗੋਲਡੀ ਜੀ ਔਰ ਸਾਰੇ ਸਤਕਾਰਯੋਗ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਕੋਈ ਵੀ ਚੰਗਾ ਕੰਮ ਉਹ ਪ੍ਰਮਾਤਮਾ ਸਾਡੇ ਹੱਥੋਂ ਕਰਾਉਂਦਾ ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਸਰ ਸਾਹਿਬ ਨੂੰ ਕਹਣਾ ਵੀ ਜਿਹੜੇ ਇੱਥੇ ਸੀਵੇਜ ਪਏ ਉਹਦੇ ਤੇ ਜਿਹੜੇ ਠੱਕੇ ਜਾਂਦੇ ਮੁੜ ਕੇ ਫੇਰ ਉਹ ਸੜਕ ਟੁੱਟ ਜਾਂਦੇ ਆ ਕਿ ਇਹਨੂੰ ਪੂਰੇ ਤਰੀਕੇ ਨਾਲ ਕੀਤਾ ਜਾਵੇਗਾ ਇਹਦਾ ਪ੍ਰਧਾਨ ਜੀ ਜਵਾਬ ਦੇਣਗੇ ਕਿਉਂਕਿ ਕਮੇਟੀ ਇਹ ਉਹਦੇ ਵਿੱਚ ਜਿਹੜੇ ਸੀਵਰੇਜ ਆਦਿ ਪ੍ਰੋਬਲਮ ਆਈ ਹੈ ਮੁਰਗੇ ਤੇ ਟੂੜ ਜਦੋਂ ਤੋੜਦੇ ਤੇ ਸੜਕ ਟੁੱਟ ਜਾਂਦੀ ਆ ਉਹਦੇ ਬਦਲੇ ਅੱਜ ਜੋ ਅਸ ਸੜਕ ਦਾ ਜਿਹੜਾ ਉਦਘਾਟਨ ਕਰਨਾ ਆ ਪਹਿਲਾਂ ਤਾਂ ਮੈਂ ਦੱਸਣਾ ਚਾਹਣਾ ਫਤੇਲ ਵਾਈ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਇਹ ਜਿਹੜੀ ਸੜਕ ਜਿਹੜੀ ਆ ਦੀ ਰੀਨੋਵੇਸ਼ਨ ਹੋ ਰਹੀ ਆ ਦੁਬਾਰਾ ਜਿਹੜੀ ਆ ਤੇ ਬੀ ਐਮ ਪੈ ਰਿਆ ਅੱਜ ਜੇ ਇਹਦੇ ਉੱਤੇ 2 ਦਿਨ ਬਾਅਦ ਪੀਸੀ ਪੈਣੀ ਆ ਫਿਰ ਸੀਲ ਕੋਡ ਪੈਣਾ ਅਜੇ ਬੀਐਮ ਪਿਆ ਵਾ ਇੱਕ ਹੌਦੀ ਆ ਇੱਥੇ ਕੋਈ ਬੰਨ ਵਾਲੀ ਓ ਠੇਕਦਾਰ ਨੇ ਆਲਰੇਡੀ ਕਹਿ ਦਿੱਤਾ ਟੱਕਣ ਵੀ ਪਹਿਲਾਂ ਕਰਨਗੇ ਉਸ ਤੋਂ ਬਾਅਦ ਇਹਦੇ ਉੱਤੇ ਦੋ ਦਿਨ ਬਾਅਦ ਜਿਹੜੀ ਆ ਪੀਸੀ ਪਾਈ ਜਾਣੀ ਆ ਤੇ ਫਿਰ ਸੀਲ ਕੋਡ ਸੀਲ ਕੋਡ ਹੋਣਾ ਉਸ ਇਸ ਕਰਕੇ ਅਜੇ ਕੰਮ ਬੀਐਮ ਹੀ ਪਿਆ ਵਾ ਉਸ ਤੋਂ ਪਹਿਲਾਂ ਰਿਪੇਅਰਾਂ ਕਰ ਲਣਗੇ ਉਸ ਤੋਂ ਬਾਅਦ ਜਿਹੜਾ ਫਾਈਨਲ ਟੱਚ ਜਿਹੜਾ ਉਹਨਾਂ ਨੇ ਦੇਣਾ ਸੋ ਉਹ ਮੇਰੇ ਧਿਆਨ ਚ ਕੱਲ ਹੀ ਆਇਆ ਸੀ ਉਹ ਆਲਰੇਡੀ ਕਹਿ ਦਿੱਤਾ ਹੋਇਆ ਪਰ ਕਿੰਨੀ ਲੱਗਦੀ ਜਿਹੜੀ ਇਹ ਸੜਕ ਪੂਰੀ ਰਹਿ ਜਾਂਦੀ ਇਹ ਜੀ ਆਪਣੇ 15 ਲੱਖ ਦੀ ਲਾਗਤ ਆ ਤੇ 15 ਲੱਖ ਦੇ ਨਾਲ ਜਿਹੜਾ ਵਾ ਇਹ ਸਾਰੀ ਰੋਡ ਜਿਹੜੀ ਆ ਦੁਬਾਰਾ ਇਤਿਆਰ ਹੋਏਗੀ ਤੇ ਇਹ ਬੜੀ ਲੋਕਾਂ ਦੀ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਐਮਸੀ ਸਾਹਿਬ ਨੇ ਕਾਫੀ ਵਾਰੀ ਆਏ ਵੀ ਉੱਥੇ ਨਗਰ ਕੌਂਸਲ ਦੀ ਜਿਹਨੀ ਜਦੋਂ ਮੀਟਿੰਗ ਹੁੰਦੀ ਸੀ ਇਹ ਮਸਲਾ ਉਠਾਇਆ ਸੀ ਤੇ ਸਾਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਨੇ ਐਮਪੀ ਲੈਡ ਫੰਡ ਦੇ ਵਿੱਚੋਂ ਜਿਹੜੀ ਆ ਇਹ ਰੋਡ ਬਣਾਈ ਜਾ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਅਸੀਂ ਟੈਂਡਰ ਕਰ ਚੁੱਕੇ ਆ ਯੋ ਫਿਸ਼ ਪਾਰਕ ਦੀ ਗੱਲ ਕਰੀ ਉਹਦੇ ਤੇ ਵੀ ਕੋਈ 25 ਲੱਖ ਰੁਪਈਆ ਜਿਹੜਾ ਅਸੀਂ ਲਾ ਰਹੇ ਆ ਆਪਣੇ ਸ਼ਹੀਦ ਦੀ ਪਾਰਕ ਜਿਹੜੀ ਹੈਗੀ ਆ ਜਾ ਚੌਂਗ ਉਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਰੇ ਵਾਡਾਂ ਦੇ ਤਕਰੀਬਨ ਅਸੀਂ ਪ੍ਰਬੰਧ ਕਰ ਲਿਆ ਫੰਡ ਦੇ ਸੋ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੰਮ ਵਿਕਾਸ ਦਾ ਪੂਰੀ ਹਨੇਰੀ ਸੀ ਉਸ ਤਰੀਕੇ ਨਾਲ ਹੀ ਫੇਰ ਦੁਬਾਰਾ ਜਿਹੜਾ ਸ਼ੁਰੂ ਕੀਤਾ ਜਾਊਗਾ ਕੱਲੀ-ਕੱਲੀ ਵਾੜ ਦੇ ਜਿਹੜੇ ਵੀ ਕੰਮ ਹੋਣ ਵਾਲੇ ਉਹ ਕੀਤੇ ਜਾਣਗੇ ਇੱਕ ਇਹਨਾਂ ਦੀ ਹੋਰ ਬੜੀ ਵੱਡੀ ਸਮੱਸਿਆ ਸੀ ਬਾਜਵਾ ਕਲੋਨੀ ਦੀ ਉਹ ਵੀ ਅਸੀਂ ਸੈਂਟਰ ਦਾ ਇੱਕ ਪ੍ਰੋਜੈਕਟ ਸੀ ਉਹਦੇ ਵਿੱਚ ਪਾ ਕੇ ਭੇਜਿਆ ਸੀ ITI ਕਲੋਨੀ ਉਸ ਪ੍ਰੋਜੈਕਟ ਦੇ ਵਿੱਚ ਹੀ ਬਾਜਵਾ ਕਲੋਨੀ ਜਿਹੜੀ ਉਪਾਰਤੀ ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਸੀਵਰੇਜ ਪਾਇਆ ਸੀ ਉਹ ਜਦੋਂ ਸੀਵਰੇਜ ਪਾਇਆ ਉਹ ਟੈਕਨੀਕਲੀ ਗਲਤ ਪੈ ਗਿਆ ਸੀ ਜਦੋਂ ਬੈਕ ਵਜਦੀ ਹੈ ਸਾਰੀ ਬਾਜਵਾ ਕਲੋਨੀ ਨੂੰ ਜਿਹੜੀਆਂ ਜਿੰਨੀਆਂ ਵੀ ਗਲੀਆਂ ਬਣੀਆਂ ਉਹ ਸਾਡੀ ਪਿਛਲੀ ਟਨਿਓਰ ਚ ਬਣੀਆਂ ਸੀ ਉਹਦਾ ਵੀ ਜਿਹੜਾ ਪ੍ਰੋਜੈਕਟ ਆ ਉਹ ਵੀ ਪਾਸ ਹੋ ਗਿਆ ਅੱਜ ਅਸੀਂ ਹੌਸ ਦੇ ਵਿੱਚ ਉਹਦਾ ਵੀ ਮਨਜ਼ੂਰੀ ਮੰਗੀ ਸੀ ਸੈਂਟਰ ਗਵਰਨਮੈਂਟ ਨੇ ਵੀ ਨਗਰ ਕੌਂਸਲ ਮਤਾ ਪਾ ਕੇ ਦੇ ਉਹ ਸਾਰਾ ਬਾਜਵਾ ਕੂੜੀ ਦਾ ਜਿਹੜਾ ਸੀਵਰੇਜ ਦੀ ਬੜੀ ਪੁਰਾਣੀ ਸਮੱਸਿਆ ਉਹਦਾ ਵੀ ਜਿਹੜਾ ਜਲਦੀ ਹੱਲ ਹੋ ਜਾਏਗਾ ਤੇ ਆਈਟੀਆਈ ਜਿਹੜੀ ਆ ਅੱਗੇ ਆਈਟੀਆਈ ਤੱਕ ਸੀਵਰੇਜ ਅਸੀਂ ਪਾ ਚੁੱਕੇ ਹਾਂ ਏएफसी ਹੋਟਲ ਤੱਕ ਉਹ ਵੀ ਜਿਹੜਾ ਇੱਕ ਵਾਰਡ ਸੀ ਉਹ ਵੀ ਅਜੇ ਸੀਵਰੇਜ ਦੀ ਉੱਥੇ ਸਹੂਲਤ ਨਹੀਂ ਸੀ ਉਹ ਵੀ ਉਹਦੇ ਵਿੱਚ 10 ਕਰੋੜ ਰੁਪਈਆ ਜਿਹੜਾ ਉਹਦੀ ਡੀਪੀਆਰ ਬਣ ਕੇ ਚਲੀ ਗਈ ਆ ਲਗਭਗ ਉਹ ਵੀ ਤਿਆਰ ਆ ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਸ਼ੁਰੂ ਕੀਤਾ ਜਾਊਗਾ ਬਾਕੀ ਵੀ ਜਿਹੜੇ ਕੋਈ ਕੰਮ ਹੈਗੇ ਆ ਸਾਰੇ ਐਮਸੀ ਸਰਬਾਨਾ ਨੇ ਧਿਆਨ ਚ ਲਿਆਂਦੇ ਸੀ ਉਹਦੇ ਐਸਟੀਮੇਟ ਲਗਾ ਕੇ ਸਾਰਾ ਅਸੀਂ ਪ੍ਰਬੰਧ ਪੈਸਿਆਂ ਦਾ ਕਰਕੇ ਟੈਂਡਰ ਕਾਲ ਕਰ ਚੁੱਕੇ ਆ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸ਼ੁਰੂ ਸ਼ੁਰੂਆਤ ਕੀਤੀ ਜਾਊਗੀ